ਤੇ ਇਹ 15 ਦਿਨ ਬਣਾਉਂਦੇ ਨੇ ਲਗਾਤਾਰ, ਤੇ 15 ਦਿਨ ਬਣਾਉਣ ਤੋਂ ਬਾਅਦ ਫਿਰ ਇਹਨੂੰ ਢਾਹ ਦਿੰਦੇ ਨੇ। ਇਹੋ ਜਿਹਾ ਰਸਤਾ, ਇਹੋ ਜਿਹਾ। Institute ਨੂੰ ਜਿਹੜਾ ਰਸਤਾ ਜਾ ਰਿਹਾ, ਉਹ ਆਹ ਵਾਲਾ ਰਸਤਾ ਹੈਗਾ ਸਾਰਾ। ਤੇ ਸਕੂਨ ਹੀ ਸਕੂਨ ਇੱਧਰ, ਕਿਉਂਕਿ ਸ਼ਾਂਤੀ ਪੂਰੀ ਆ bir ਦੇ ਵਿੱਚ। Deer park institute ਲਈ ਮੋਟਰਸਾਈਕਲ ਆਪਾਂ ਲਾਤਾ ਇੱਥੇ ਤੇ ਆਪਾਂ ਆਹ ਰਸਤਾ ਜਾਂਦੇ ਆ। ਤੇ ਇੱਧਰ ਦੀ ਇੱਥੇ ਕੁੜੀਆਂ ਤੁਰੀਆਂ ਜਾਂਦੀਆਂ ਸੀ, ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਇੱਧਰ ਦੀ ਰਸਤਾ ਹੈਗਾ ਗਾ। ਤੇ ਸ਼ਾਂਤੀ ਤੁਸੀਂ ਦੇਖ ਹੀ ਸਕਦੇ ਹੋ ਤੇ ਵਿਊ ਦੇਖੋ ਕਿੰਨੇ ਸੋਹਣੇ ਸੋਹਣੇ ਨੇ bir ਦੇ ਵਿੱਚ। ਕਿਆ ਬਾਤ ਹੀ ਆ ਮਾਹੌਲ। ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਇਸ ਟਾਈਮ ਖੜੇ ਆਪਾਂ bir ਦੇ ਵਿੱਚ, ਤੇ bir ਜਿਹੜਾ ਕਿ ਕਾਂਗੜਾ ਦੇ ਵਿੱਚ ਪੈਂਦਾ ਗਾ। ਤੇ ਇਸ ਟਾਈਮ ਜਿਹੜੀ ਆਪਾਂ ਲੋਕੇਸ਼ਨ ਦੇਖਣ ਜਾ ਰਹੇ ਹਾਂ, ਉਹ ਹੈਗਾ dearparkinstitute। ਤੇ dearparkinstitute ਆ ਜਿਹੜਾ ਮਤਲਬ ਇੱਕ ਬੋਧੀਆਂ ਦੀ ਭਿਕਸ਼ੂ ਆ ਜਿਹੜੇ ਨੇ ਨਾ, ਉਹਨਾਂ ਦੀ ਕੋਈ Institute ਆ। ਤੇ ਉੱਥੇ ਜਾ ਕੇ ਆਪਾਂ ਦੇਖਦੇ ਹਾਂ ਵੀ ਕੀ ਗੱਲਬਾਤ ਆ, ਕੀ ਇੱਥੇ ਦੇਖਣ ਨੂੰ ਯੋਗ ਹੈਗੀਆਂ ਚੀਜ਼ਾਂ ਨੇ ਤੇ ਕੀ ਦੇਖਣ ਵਾਲਾ ਗਾ। ਤੇ bir ਦੇ ਵਿੱਚ ਤੁਸੀਂ ਪਿਛਲਾ ਵਿਊ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਹੈਗਾ, ਪੂਰੀ ਸ਼ਾਂਤੀ ਇੱਥੇ bir ਦੇ ਵਿੱਚ। ਤੇ ਅੱਗੇ ਚੱਲਦੇ ਆਪਾਂ ਤੇ ਅੱਗੇ ਜਾ ਕੇ ਦੇਖਦੇ ਹਾਂ dearparkinstitute। ਇੱਕ ਤਾਂ ਵਿਊ ਬਹੁਤ ਸੋਹਣਾ ਤੇ ਇੱਕ ਸ਼ਾਂਤੀ ਇੰਨੀ ਹੈ ਨਾ, ਕਿਆ ਬਾਤ ਹੀ ਨਹੀਂ ਕੰਮ, ਪੂਰੀ ਸ਼ਾਂਤੀ ਹੈ ਪੂਰੀ। ਜਿਹੜੇ ਮੇਰੇ ਵੀਰ ਨਵੇਂ ਆਏ ਨੇ ਨਾ ਚੈਨਲ ਤੇ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਪਾਂ ਘੱਟ ਤੋਂ ਘੱਟ ਬਜਟ ਦੇ ਵਿੱਚ ਵੱਧ ਤੋਂ ਵੱਧ ਚੀਜ਼ਾਂ ਐਕਸਪਲੋਰ ਕਰਨੀਆਂ ਹੁੰਦੀਆਂ ਨੇ। ਤੇ ਫੋਲੋ ਕਰ ਲਿਓ ਜ਼ਰੂਰ ਚੈਨਲ ਨੂੰ, ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਹ ਝੰਡੀਆਂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜੇ ਇਹ ਮੰਤਰ ਲਿਖੇ ਹੋਏ ਨੇ, ਇਹ ਬੁੱਧ ਧਰਮ ਦੇ ਨੇ। ਇਹ ਕਾਫੀ ਥਾਂ ਤੇ ਲਿਖੇ ਹੁੰਦੇ ਨੇ, ਜਿੱਥੇ ਵੀ monastery ਵਗੈਰਾ ਹੁੰਦੀ ਹੈਗੀ ਉੱਥੇ ਇਹ ਲੱਗੀਆਂ ਹੀ ਹੁੰਦੀਆਂ ਨੇ ਝੰਡੀਆਂ। ਆਹ ਤਾਂ ਜਿਹੜਾ Institute ਆ ਉਹਦੀ ਹੈਗੀ ਹੈ ਬਾਹਰਲੀ ਸਾਈਡ, ਤੇ ਆ ਜਿਹੜਾ ਰਸਤਾ ਆਂਦਾ ਆਪਾਂ ਇੱਧਰ ਦੀ ਜਾ ਰਹੇ ਹਾਂ। ਆਉਣਾ ਪਰ ਮੈਂ ਉੱਧਰ ਦੀ ਸੀਗਾ ਤੇ ਮੈਨੂੰ ਰਾਹ ਇੱਧਰ ਦੀ ਪਤਾ ਕਿਸੇ ਨੇ। ਇਹ ਹੈਗਾ ਜੀ dearparkinstitute ਦਾ ਮੇਨ ਗੇਟ ਇੱਧਰ ਦੀ, ਤੇ ਆਹ ਹੈਗਾ Institute, dearparkinstitute। ਕਿਆ ਖੂਬਸੂਰਤ ਆ ਬਈ। Institute ਹੋਵੇ ਤੇ Institute ਦੇ ਵਿੱਚ ਕਿਤਾਬਾਂ ਨਾ ਹੋਣ, ਇਹ ਹੋ ਨਹੀਂ ਸਕਦਾ। ਤੇ ਸਾਹਮਣੇ ਆਪਾਂ ਨੂੰ ਬੁੱਕ ਸ਼ਾਪ ਦੇਖਣ ਨੂੰ ਮਿਲ ਜਾਂਦੀ ਆ, ਤੇ ਇੱਥੇ ਇਹਨਾਂ ਦੀਆਂ ਜਿਹੜੇ ਵੀ ਧਰਮ ਦੀਆਂ ਕਿਤਾਬਾਂ ਹੋਣਗੀਆਂ, ਤਿੱਬਤੀ ਕਲਚਰ ਦੀਆਂ, ਉਹ ਸਾਰੀਆਂ ਇੱਥੇ ਦੇਖਣ ਨੂੰ ਮਿਲ ਜਾਂਦੀਆਂ ਨੇ।
Institute ਦੇ ਵਿੱਚ ਇੱਕ ਆਹ ਬਣੇ ਹੋਏ ਨੇ ਇਹਨਾਂ ਦੇ ਦਾਣਾ ਭਵਨ ਤੇ ਅਲੱਗ-ਅਲੱਗ ਕਮਰੇ, ਜਿਹੜੇ ਵੀ ਇੱਥੇ ਮੈਡੀਟੇਸ਼ਨ ਵਗੈਰਾ ਕਰਦੇ ਨੇ ਜਾਂ ਭਜਨ ਵਗੈਰਾ ਕਰਦੇ ਨੇ। ਸਟੋਰ ਰੂਮ ਬਣਾਏ ਹੋਏ ਨੇ ਅਲੱਗ-ਅਲੱਗ ਟਾਈਪ ਦੇ ਤੇ waste recycle room, maintenance room. ਉਹ ਜਿਹੜੇ ਸਾਹਮਣੇ ਆਪਾਂ ਨੂੰ ਦਿਸ ਰਹੇ ਨੇ, ਇੱਥੇ ਸਟੂਡੈਂਟ ਰਹਿੰਦੇ ਨੇ, ਜਿਹੜੇ ਵੀ ਸਟੂਡੈਂਟ ਇੱਥੇ ਪੜ੍ਹਦੇ ਨੇ। ਤੇ ਇਹ ਸੀਗਾ ਸਾਹਮਣੇ ਹਾਲ ਵਗੈਰਾ ਤੇ ਇਹ ਹੈਗਾ ਆਫਿਸ। ਤੇ ਆਫਿਸ ਦੇ ਵਿੱਚ ਆਪਾਂ ਗੱਲਬਾਤ ਕਰੀ ਤਾਂ ਗੱਲਬਾਤ ਦੌਰਾਨ ਪਤਾ ਲੱਗਿਆ ਵੀ ਇੱਥੇ ਤਿੰਨ ਤਰ੍ਹਾਂ ਦੇ ਕੋਰਸ ਹੁੰਦੇ ਨੇ ਤੇ ਇੱਥੇ buddha ਹਾਲ ਹੈਗਾ ਗਾ। ਇੱਥੇ ਕਾਫੀ ਸਟੂਡੈਂਟ ਪੜ੍ਹਦੇ ਨੇ ਤੇ ਕੋਰਸ ਵਗੈਰਾ ਹੁੰਦੇ ਨੇ। ਤੇ ਜਿਹੜੇ ਆ ਸਾਹਮਣੇ ਆਪਾਂ ਨੂੰ ਮੋਟਰਸਾਈਕਲ ਬਾਰੇ ਦੱਸ ਰਹੇ ਨੇ, ਇਹ ਸਾਰੇ ਸਟੂਡੈਂਟ ਦੇ ਨੇ। ਇਹ ਸਾਰਾ Institute ਹੈਗਾ ਤੇ ਇਹਦੇ ਵਿੱਚ ਲਾਇਬ੍ਰੇਰੀ ਵਗੈਰਾ ਹੈਗੀ ਆ। ਤੇ ਜਿਹੜਾ ਬਈ ਇਹਦਾ ਉਦਘਾਟਨ ਹੋਇਆ ਸੀ ਨਾ, ਉਸ ਸਮੇਂ ਕਹਿੰਦੇ ਵੀ ਜਿਹੜੇ ਰਿਨਪੋਚੇ ਸੀਗੇ, ਇਹਨਾਂ ਦੇ ਗੁਰੂ ਹੋਏਗੇ 2006 ਦੇ ਵਿੱਚ, ਉਹਨਾਂ ਨੇ ਉਦਘਾਟਨ ਕੀਤਾ ਸੀ Institute ਦਾ। ਤੇ ਇਹ ਇੱਕ ਸੰਸਥਾ ਹੈਗੀ, ਮਤਲਬ ਸੰਸਥਾ ਦੇ ਅਧੀਨ ਚੱਲ ਰਿਹਾ Institute ਇਹ। 1860 ਦੇ ਵਿੱਚ ਇੱਕ ਸੰਸਥਾ ਬਣੀ ਸੀਗੀ ਇਹਨਾਂ ਦੀ, ਬੋਧੀਆਂ ਦੀ, ਤੇ ਉਹਨਾਂ ਅਧੀਨ ਇਹ ਸਾਰਾ Institute ਚੱਲਦਾ ਗਾ। ਇਹ ਹੈਗੀ ਆ buddha ਜੀ ਦੀ ਮੂਰਤੀ ਤੇ ਇੱਥੇ ਮੈਡੀਟੇਸ਼ਨ ਵਗੈਰਾ ਹੁੰਦੀ ਹੈਗੀ ਤੇ ਅੰਦਰ ਪੂਰੀ ਸ਼ਾਂਤੀ ਆ।
ਇਹ ਜਿਹੜੇ ਆਪਾਂ ਨੂੰ ਸਾਹਮਣੇ ਦਿਸ ਰਹੇ ਨੇ, ਇਹ ਇਹਨਾਂ ਦੇ ਸਾਰੇ ਗ੍ਰੰਥ ਨੇ ਬੋਧੀਆਂ ਦੇ। ਇਹ ਸਾਰੇ ਗ੍ਰੰਥ ਵਗੈਰਾ ਪਏ ਨੇ। ਇਹ ਸਾਰਾ ਹੈਗਾ ਡਾਈਨਿੰਗ ਏਰੀਆ। ਇਹ ਬਣਿਆ ਹੋਇਆ Institute ਦਾ ਡਿਜ਼ਾਈਨ ਸਟਾਫ ਲਈ, ਤਾਰਾ ਹਾਲ, buddha ਹਾਲ ਤੇ ਸਟੂਡੈਂਟ ਲਈ। D block, L block, laundry ਵਗੈਰਾ ਸਾਰਾ ਡਾਇਗਰਾਮ ਬਣਿਆ ਹੋਇਆ। ਇੱਥੇ ਇਹਨਾਂ ਨੇ ਨਾ ਲਿਖ ਕੇ ਵੀ ਲਾਇਆ ਹੋਇਆ ਵੀ ਆਫਿਸ ਦਾ ਕਿੰਨੇ ਵਜੇ ਟਾਈਮ ਆ ਤੇ ਮੀਲ ਦਾ ਟਾਈਮ, ਬ੍ਰੇਕਫਾਸਟ, ਲੰਚ, ਡਿਨਰ ਦਾ ਤੇ ਲਾਂਡਰੀ ਵਗੈਰਾ ਦਾ ਸਾਰਾ ਟਾਈਮ ਲਿਖ ਕੇ ਲਾਇਆ ਹੋਇਆ। ਇਹ ਹੈਗੀ ਹੈ ਜੀ ਮੂਰਤੀ ਰੱਖੀ ਹੋਈ ਪੂਜਾ ਲਈ ਤੇ ਇੱਥੇ ਧੂਪ ਵਗੈਰਾ ਲੱਗੀ ਹੋਈ ਹੈ। ਆਹ ਆਪਾਂ Institute ਦੇ ਵਿੱਚ ਦੋ ਲੈਤੀਆਂ ਝੰਡੀਆਂ buddha ਦੀਆਂ ਤੇ ਇਹ ਆਪਾਂ ਇੱਕ ਮੋਟਰਸਾਈਕਲ ਤੇ ਲਾਵਾਂਗੇ ਤੇ ਇੱਕ ਆਪਾਂ ਰੱਖਾਂਗੇ ਆਪਣੇ ਕੋਲੇ, ਕੰਮ ਆਊਗੀ। ਇਹ ਹੈ ਜੀ chokling monastery bir ਦੇ ਵਿੱਚ ਤੇ dearparkinstitute ਤੇ ਥੋੜੀ ਬਾਟ ਤੇ ਹੀ ਹੈ ਇਹ। ਇਹ ਮਤਲਬ bir ਦੇ ਵਿੱਚ ਇੱਕ ਇਹ monastery ਬਣੀ ਹੋਈ ਆ, ਉਹ Institute ਹੈਗਾ ਤੇ ਇਹ monastery ਹੈਗੀ chokling। ਇਹ ਜਿਹੜਾ ਆਪਾਂ ਨੂੰ ਸਾਹਮਣੇ ਦਿਸ ਰਿਹਾ, ਇਹ ਹੈਗੀ ਆ chokling monastery। chokling ਦਾ ਮੀਨਜ਼ ਕੀ ਸੀ ਵੀ ਜਿਹੜਾ ਇੱਥੋਂ ਦਾ ਇੱਕ ਮਤਲਬ ਜਿਹਨੇ ਸਥਾਪਨਾ ਕੀਤੀ ਸੀਗੀ ਨਤੇਨ chokling ਨੇ 1960 ਦੇ ਵਿੱਚ, ਉਹਦੇ ਨਾਮ 'ਤੇ ਇਹ chokling monastery ਬਣੀ ਹੋਈ ਆ ਤੇ ਜਿਹਨੂੰ ਆਪਾਂ ਹਿੰਦੀ 'ਚ ਮੱਠ ਕਹਿ ਦਿੰਦੇ ਆ। ਇੱਕ ਸਾਧੂਆਂ ਦਾ ਮੱਠ, ਤੇ ਇੱਥੇ ਸਾਧੂ ਵੀ ਰਹਿੰਦੇ ਨੇ। ਜਿਵੇਂ ਉਹ ਇੱਥੇ ਲਾਂਬੇ ਤੁਰੇ ਫਿਰਦੇ ਨੇ ਨਾ, ਲਾਂਬੇ ਹੋ ਗਏ, ਸਾਧੂ ਹੋ ਗਏ, ਭਿਕਸ਼ੂ ਹੋ ਗਏ, ਉਹ ਅਲੱਗ-ਅਲੱਗ ਕੈਟਾਗਰੀ ਇਹਨਾਂ ਦੀਆਂ, ਉਹ ਨਾਮ ਲੈ ਜਾਂਦੇ ਇਹਨਾਂ ਨੂੰ। ਇਹ ਜਿਹੜੀ monastery ਅਸਲ 'ਚ ਇਹ ਜਿਹਾ ਤਿੱਬਤੀ ਕਲਚਰ ਆ ਤੇ ਬੁੱਧ ਧਰਮ ਦਾ ਜਿਹੜਾ ਖੋਜ ਦਾ ਕੇਂਦਰ ਬਣੀ ਹੋਈ ਆ ਇਹ। ਤੇ ਇੱਥੇ ਮਤਲਬ ਮੱਠ ਦੇ ਵਿੱਚ ਜਿਹੜਾ ਅੰਦਰ ਮੱਠ ਆ, ਉਹਦੇ ਵਿੱਚ ਇਹਨਾਂ ਦਾ ਇੱਕ ਪਦਮ ਸੰਭਵ ਹੁੰਦਾ ਗਾ ਮੂਰਤੀ, ਜਿਹੜਾ ਸੰਤ ਹੁੰਦਾ ਗਾ, ਉਹਨਾਂ ਦੀ ਮੂਰਤੀ ਵੀ ਹੈਗੀ ਅੰਦਰ ਰੱਖੀ ਹੋਈ। ਤੇ ਉਹ ਅੰਦਰ ਆਪਾਂ ਜਾ ਕੇ ਦੇਖਦੇ ਹਾਂ। ਤੇ ਇੱਥੇ ਸਾਰੇ ਜਿਹੜੇ ਸਾਧੂ ਮਹੰਤ ਹੁੰਦੇ ਇਹਨਾਂ ਦੇ ਧਰਮ ਦੇ ਵਿੱਚ, ਉਹ ਇੱਥੇ ਰਹਿੰਦੇ ਨੇ।
ਇਹ ਉਹ ਸੰਤ ਸੀਗੇ ਜਿਨ੍ਹਾਂ ਨੇ ਤਿੱਬਤ ਵਿੱਚ ਬੁੱਧ ਧਰਮ ਦੀ ਸਥਾਪਨਾ ਕੀਤੀ ਸੀਗੀ, ਪਦਮ ਸੰਭਵ। ਤੇ ਆਹ ਜਿਹੜਾ ਹੈਗਾ ਜਿਹੜਾ ਮੈਂਡੂਲਾ ਬਣਾਉਂਦੇ ਹੁੰਦੇ ਨੇ, ਇਹ ਕਹਿੰਦੇ ਵੀ ਕੱਲ੍ਹ ਨੂੰ ਸਟਾਰਟ ਕਰਨਗੇ ਇਹ। ਤੇ ਇਹ 15 ਦਿਨ ਬਣਾਉਂਦੇ ਹੁੰਦੇ ਨੇ ਲਗਾਤਾਰ, ਤੇ 15 ਦਿਨ ਬਣਾਉਣ ਤੋਂ ਬਾਅਦ ਫਿਰ ਇਹਨੂੰ ਢਾਹ ਦਿੰਦੇ ਨੇ। ਤੇ ਇਹਨਾਂ ਦਾ ਇੱਕ ਰੀਤੀ ਰਿਵਾਜ ਆ ਇਹ। ਇਹ ਹੈ ਜੀ ਅੰਦਰ ਬੁੱਧ ਧਰਮ ਦੀ ਮੂਰਤੀ ਤੇ ਇਹਨਾਂ ਦੇ ਗੁਰੂ। ਇਹਨਾਂ ਨੇ ਨਾ ਗੇਟ ਲਾਤਾ ਸੀਗਾ ਤੇ ਮੈਂ ਆਖਿਆ ਵੀ ਅੰਦਰ ਜਾਣਾ ਗਾ, ਤੇ ਇਹਨਾਂ ਨੇ ਗੇਟ ਖੋਲ੍ਹਤਾ ਦੁਬਾਰੇ। ਇਹ ਇਹਨਾਂ ਨੇ ਇੱਕ ਸਕੂਲ ਖੋਲ੍ਹਿਆ ਹੋਇਆ ਦਾ bir ਸਾਕਿਆ ਲਾਂਬਾ ਸਕੂਲ, ਤੇ ਬੱਚੇ ਖੇਡੀ ਜਾਂਦੇ ਨੇ। ਇੱਧਰ ਬਾਸਕਟਬਾਲ ਤੇ ਇੱਧਰ ਫੁੱਟਬਾਲ, ਪੂਰਾ ਖਲਾਰਾ ਪਾਉਂਦੇ ਨੇ। ਇਹਨਾਂ ਦਾ ਆਪਦਾ ਸਕੂਲ ਆ ਤੇ ਸਕੂਲ ਦੇ ਨਾਲ ਹੀ monastery ਹੈਗੀ। ਆਹ ਬਣੀ ਇੱਧਰਲੀ ਸਾਈਡ। dearparkinstitute ਤੇ chokling monastery ਦਾ ਬਲੌਗ ਆਪਾਂ ਇੱਥੇ ਹੀ ਕਰਦੇ ਖਤਮ, ਤੇ ਫਿਰ ਬਾਹਲਾ ਵੱਡਾ ਬਲੌਗ ਬਣ ਜਾਊਗਾ। ਤੇ ਕੱਲ੍ਹ ਨੂੰ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ, ਤੇ ਰਸਤੇ ਦੇ ਵਿੱਚ ਜਿਹੜਾ ਬਲੌਗ ਮਤਲਬ ਲੋਕੇਸ਼ਨ ਆਊਗੀ ਉਹ ਆਪਾਂ ਕਵਰ ਕਰਾਂਗੇ 1 ਬਾਈ 1। ਤੇ ਇਸ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।